ਬਲਾਕ ਸੰਮਤੀ ਚੋਣਾਂ ਦੇ ਨੋਮੀਨੇਸ਼ਨ ਦਾ ਅੱਜ ਆਖਰੀ ਦਿਨ ਸੀ ਅਤੇ ਬਲਾਕ ਫਤਿਹਗੜ੍ਹ ਚੂੜੀਆਂ 'ਚ ਵੀ ਕਾਂਗਰਸੀਆਂ ਵੱਲੋਂ ਆਪਣੇ ਕਾਗਜ਼ ਦਾਖਲ ਕਰਵਾਏ ਗਏ ਅਤੇ ਇਸ ਮੌਕੇ ਕਾਗਜ਼ ਦਾਖਲ ਕਰਵਾ ਕੇ ਆਏ ਹੈਰੀ ਸਰਕਾਰੀਏ ਨੇ ਅਤੇ ਬਲਾਕ ਪ੍ਰਧਾਨ ਕਾਂਗਰਸ ਕਰਨ ਮੁਰੀਦਕੇ ਨੇ ਕਿਹਾ ਕਿ ਅਗਰ ਉਹਨਾਂ ਦੇ ਕਾਗਜ਼ ਰਿਜੈਕਟ ਨਾ ਹੋਏ ਤਾਂ ਉਹ ਸ਼ਾਨ ਨਾਲ ਇਹ ਚੋਣਾਂ ਜਿੱਤਣਗੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਹੈਰੀ ਸਰਕਾਰੀਆ ਤੇ ਕਰਨ ਮੁਰੀਦਕੇ ਨੇ।
ਹਾਂਜੀ ਹੈਰੀ ਜੀ, ਤੁਸੀਂ ਆਪਣੇ ਸਾਥੀਆਂ ਸਮੇਤ ਐਸਡੀਐਮ ਦਫ਼ਤਰ ਜ਼ੋਨ ਨੰਬਰ 5 ਤੋਂ ਸੰਮਤੀ ਦੇ ਇਲੈਕਸ਼ਨ ਲਈ ਨੋਮੀਨੇਸ਼ਨ ਦਾਖਲ ਕਰਾਉਣ ਆਏ ਹੋ। ਕਿਸ ਤਰ੍ਹਾਂ ਦੀ ਤਿਆਰੀ ਹੈ, ਕਿਸ ਤਰ੍ਹਾਂ ਦਾ ਉਤਸ਼ਾਹ?
ਤਿਆਰੀ ਸਾਡੀ ਫੁੱਲ ਹੈ ਜੀ, ਸਾਰੇ ਵੀਰ ਸਾਡੇ ਨਾਲ ਆ, ਕਾਂਗਰਸ ਸਮੁੱਚੀ ਟੀਮ ਸਾਡੇ ਨਾਲ ਹੈ ਜੀ। ਸਾਨੂੰ ਬਸ ਇਹੀ ਆ ਵੀ ਸਾਡੇ ਜਿਹੜੇ ਕਾਗਜ਼ ਬਚ ਜਾਣ, ਜਿਸ ਤਰ੍ਹਾਂ ਸਰਪੰਚੀ ਵੇਲੇ ਸਾਡੇ ਕਾਗਜ਼ ਰਿਜੈਕਟ ਕਰਤੇ ਆ, ਉਹ ਬਸ ਬਚ ਜਾਣ ਜੀ। ਬਾਕੀ ਸਾਡੇ ਵੱਲੋਂ ਕੋਈ ਫੁੱਲ ਤਿਆਰੀਆਂ ਨੇ।
ਖਦਸ਼ਾ ਕਾਗਜ਼ ਰੱਦ?
ਹਾਂਜੀ ਹਾਂਜੀ, ਪਹਿਲਾਂ ਵੀ ਇਸ ਤਰ੍ਹਾਂ ਹੋਇਆ ਜੀ।
ਤੇ ਹੁਣ ਤੁਸੀਂ ਵੀਡੀਓਗ੍ਰਾਫੀ ਨਹੀਂ ਨਾਲ ਕਰਾਈ?
ਵੀਡੀਓਗ੍ਰਾਫੀ ਕਰਾ ਲਈ ਹੈ ਜੀ।
ਹਾਂਜੀ।
ਕਰਾਈ ਹੈ ਜੀ। ਉਹ ਤਾਂ ਸਰਪੰਚੀ ਵੇਲੇ ਵੀ ਕਰਾਈ ਜੀ, ਤੇ ਉਦੋਂ ਵੀ ਧੱਕੇਸ਼ਾਹੀ ਹੋਈ ਹੈ। ਅਫਸਰ ਵੀ ਇਹੋ ਹੀ ਪਹਿਲਾਂ ਵੀ।
ਅੱਛਾ, ਇਸੇ ਹਫਤੇ ਏਆਰਓ ਕੋਲ ਸੀ ਕਿ ਤੁਹਾਡੀ ਫਾਈਲ?
ਹਾਂਜੀ ਹਾਂਜੀ ਹਾਂਜੀ।
ਸਰਪੰਚੀ ਵਾਲੀ?
ਬਿਲਕੁਲ ਜੀ।
ਹਾਂਜੀ ਪ੍ਰਧਾਨ ਜੀ, ਅੱਜ ਨੋਮੀਨੇਸ਼ਨ ਸੰਮਤੀ ਦੀ ਫਤਿਹਗੜ੍ਹ ਚੂੜੀਆਂ ਤੁਸੀਂ ਪਹੁੰਚੇ ਹੋ ਆਪਣੇ ਸਾਥੀਆਂ ਸਮੇਤ 25 ਦੇ ਮੈਂਬਰਾਂ ਦੇ ਨਾਲ, ਕਿਸ ਤਰ੍ਹਾਂ ਦੀ ਤਿਆਰੀ ਤੁਹਾਡੀ?
ਸਾਡੇ ਵੱਲੋਂ ਜੀ ਫੁੱਲ ਤਿਆਰੀ ਹੈ। ਸਾਡੇ 5 ਨੰਬਰ ਜ਼ੋਨ ਚੋਂ ਸਾਡੇ ਹੈਰੀ ਜੀ, ਉਹ ਵੀ ਕਾਗਜ਼ ਭਰਨ ਆਏ ਨੇ। ਸਾਡੇ ਸਾਰੇ ਹੀ ਕੈਂਡੀਡੇਟ ਆਪਣੇ ਕਾਗਜ਼ ਭਰਨ ਆਏ ਨੇ ਤੇ ਸਾਡੇ ਵਰਕਰਾਂ 'ਚ ਪੂਰਾ ਉਤਸ਼ਾਹ ਹੈ ਤੇ ਸਾਨੂੰ ਭਰੋਸਾ ਹੈ ਜੇ ਫੇਅਰ ਇਲੈਕਸ਼ਨ ਹੁੰਦੀ ਹੈ, ਕੋਈ ਸਿਆਸੀ ਤੌਰ ਤੇ ਧੱਕੇਸ਼ਾਹੀ ਨਹੀਂ ਹੁੰਦੀ ਜਿਸ ਤਰ੍ਹਾਂ ਅੱਗੇ ਪੰਚਾਇਤ ਇਲੈਕਸ਼ਨ ਹੋਈ, ਤੇ ਸਾਡੇ ਸਾਰੇ ਕੈਂਡੀਡੇਟ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਨਗੇ।
ਖਦਸ਼ਾ ਕਾਗਜ਼ ਰੱਦ ਹੋਣ ਦਾ ਵੀ ਖਦਸ਼ਾ ਤਾਂ?
ਸਾਨੂੰ ਜੀ ਖਦਸ਼ਾ ਪਹਿਲਾਂ ਤਾਂ ਠੀਕ ਸੀ, ਸਾਨੂੰ ਐਸਡੀਓ ਮੈਡਮ ਤੇ ਫੁੱਲ ਭਰੋਸਾ ਹੈ, ਪਰ ਜਿਹੜੇ ਇੱਥੇ ਏਆਰਓ ਨੇ ਲੱਗੇ ਨੇ ਪ੍ਰਭਜੀਤ ਸਿੰਘ ਵੈਟਰਨਰੀ, ਉਹਨਾਂ ਨੇ ਪਹਿਲਾਂ ਵੀ ਪੰਚਾਇਤ ਇਲੈਕਸ਼ਨ ਵੇਲੇ ਜਿਸ ਤਰ੍ਹਾਂ ਇਹਨਾਂ ਦੇ ਪਿੰਡ ਚਿਤੌੜਗੜ੍ਹ ਜਾਂ ਮੇਰੇ ਪੰਚਾਇਤ ਦੇ ਕਾਗਜ਼ ਦੇ ਜ਼ੋਨ ਦੇ ਉਹ ਇੰਚਾਰਜ ਸੀਗੇ, ਆਰਓ ਸੀਗੇ, ਉਹਨਾਂ ਨੇ ਬਹੁਤ ਧੱਕੇਸ਼ਾਹੀ ਕੀਤੀ। ਉਹਨਾਂ ਨੇ ਸਾਡੇ ਕਾਗਜ਼ਾਂ ਨਾਲ ਵੀ ਛੇੜਖਾਨੀ ਕੀਤੀ। ਜਿਸ ਤਰ੍ਹਾਂ ਕਿ ਹੁਣ ਮੈਡਮ ਨੇ ਵੀਡੀਓਗ੍ਰਾਫੀ ਦੀ ਇਜਾਜ਼ਤ ਦਿੱਤੀ ਹੈ, ਪਰ ਸਾਨੂੰ ਇੱਕੋ ਹੀ ਖਦਸ਼ਾ ਕਿ ਸਾਡੇ ਕਾਗਜ਼ਾਂ ਨਾਲ ਕੋਈ ਮਿਸਮੈਨੇਜਮੈਂਟ ਨਾ ਕੀਤੀ ਜਾਵੇ, ਸਾਡੇ ਕਾਗਜ਼ ਨਾਲ ਛੇੜਛਾੜ ਨਾ ਹੋਵੇ, ਤੇ ਜੇ ਫੇਅਰ ਇਲੈਕਸ਼ਨ ਹੁੰਦੀ ਹੈ ਤਾਂ ਅਸੀਂ ਬਿਲਕੁਲ ਵੱਡੇ ਮਾਰਜਨ ਨਾਲ ਸਾਰੇ ਹੀ ਜ਼ੋਨਾਂ 'ਚੋਂ ਜਿੱਤਾਂਗੇ।
ਤੁਸੀਂ ਬਲਾਕ ਪ੍ਰਧਾਨ ਹੋ ਕਾਂਗਰਸ ਦੇ, ਇਸ ਵਾਰ ਚਾਰ ਜਿਹੜੀਆਂ ਪਾਰਟੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਲੜ ਰਹੀਆਂ, ਉਸ ਵਿੱਚ ਬੀਜੇਪੀ ਵੀ ਆ, ਅਕਾਲੀ ਦਲ ਵੀ ਆ, ਆਮ ਆਦਮੀ ਪਾਰਟੀ ਵੀ ਆ। ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਅਸੀਂ ਕਿਸੇ ਨਾਲ ਮੁਕਾਬਲਾ ਨਹੀਂ ਸਮਝਦੇ ਜੀ। ਅਸੀਂ ਪੰਚਾਇਤ ਇਲੈਕਸ਼ਨਾਂ ਵੇਲੇ ਵੀ ਜਿਹੜੇ ਪਿੰਡਾਂ ਸਾਡੇ ਕਾਗਜ਼ ਰਹਿ ਗਏ, ਅਸੀਂ ਡਾਇਰੈਕਟ ਆਮ ਆਦਮੀ ਪਾਰਟੀ ਨਾਲ ਡਾਇਰੈਕਟ ਫਾਈਟ ਕੀਤੀ। ਈਵਨ ਕਿ ਐਮਪੀ ਇਲੈਕਸ਼ਨ ਵੇਲੇ ਵੀ ਅਕਾਲੀ ਦਲ ਨੇ ਆਪਣੇ ਵਰਕਰਾਂ 'ਚ ਇੰਨਾ ਜ਼ੋਰ ਨਹੀਂ ਪਾਇਆ, ਸਾਡੀ ਫਾਈਟ ਆਮ ਆਦਮੀ ਪਾਰਟੀ ਨਾਲ ਹੋਈ। ਪਰ ਹੁਣ ਜੇ ਚਾਰ ਤਰ੍ਹਾਂ ਜਾਂ ਤਿਕੋਣੀ ਫਾਈਟ ਵੀ ਹੁੰਦੀ ਆ ਤਾਂ ਸਾਡੇ ਕੈਂਡੀਡੇਟ ਬਹੁਤ ਮਜ਼ਬੂਤ ਨੇ। ਸਾਡਾ ਵਰਕਰ ਜਿਹੜਾ ਹੈ ਉਹ ਇੱਕ ਜਗ੍ਹਾ ਟਿਕਿਆ ਹੈ, ਉਹ ਬਿਲਕੁਲ ਉੱਦਾਂ ਦਾ ਉੱਦਾਂ ਹੀ ਹੈ ਜਿੱਦਾਂ ਪਹਿਲੀਆਂ ਇਲੈਕਸ਼ਨਾਂ ਵੇਲੇ ਸੀ।